ਜੰਡਿਆਲਾ ਗੁਰੂ ਪੁਲਿਸ ਵੱਲੋਂ ਵੱਡਾ ਕੈਸ਼ੋ ਆਪਰੇਸ਼ਨ ਚਲਾਇਆ ਗਿਆ। ਜੰਡਿਆਲਾ ਗੁਰੂ ਦੇ ਐਸਐਚਓ ਔਰ ਡੀਐਸਪੀ ਜੰਡਿਆਲਾ ਪੁਲਿਸ ਦੇ ਨਾਲ ਅਧਿਕਾਰੀਆਂ ਵੱਲੋਂ ਸ਼ੱਕੀ ਘਰਾਂ ਦੇ ਵਿੱਚ ਜਾ ਕੇ ਛਾਪੇਮਾਰੀ ਕੀਤੀ ਗਈ। ਦੱਸ ਦਈਏ ਕਿ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਨਸ਼ੇ ਦੀ ਚੈਨ ਨੂੰ ਤੋੜਨ ਨੂੰ ਲੈ ਕੇ ਜੰਡਿਆਲਾ ਪੁਲਿਸ ਵੱਲੋਂ ਲਗਾਤਾਰ ਸਰਚ ਅਭਿਆਨ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਦੱਸ ਦਈਏ ਕਿ ਨਸ਼ਾ ਤਸਕਰਾਂ ਨੂੰ ਕਈ ਕਾਬੂ ਵੀ ਕੀਤਾ ਗਿਆ ਤੇ ਹਰ ਇੱਕ ਪਿੰਡਾਂ ਦੇ ਵਿੱਚ ਜਾ ਕੇ ਸਰਚ ਅਭਿਆਨ ਕੀਤਾ ਜਾ ਰਿਹਾ ਹੈ। ਅੱਜ ਜੰਡਿਆਲਾ ਪੁਲਿਸ ਵੱਲੋਂ ਪਿੰਡ ਬਾਲੀਆ ਮੰਝਪੁਰ ਦੇ ਵਿੱਚ ਜਾ ਕੇ ਸਰਚ ਅਭਿਆਨ ਕੀਤਾ ਗਿਆ। Prime Wiki News channel ਵੱਲੋਂ ਜੰਡਿਆਲਾ ਗੁਰੂ ਤੋਂ ਪ੍ਰਗਟ ਸਿੰਘ ਦੀ ਖਾਸ ਰਿਪੋਰਟ।
ਕੀਤਾ ਜਾ ਰਿਹਾ ਵਾ, ਕਿੰਨੇ ਘਰਾਂ ਦੇ ਵਿੱਚ ਜਿਹੜੀ ਆ ਛਾਪੇਮਾਰੀ ਕੀਤੀ ਗਈ ਹੈ ਤੇ ਕੁਝ ਇਹੋ ਜਿਹੀ ਚੀਜ਼ ਜਿਹੜੀ ਆ ਨਸ਼ੀਲੇ ਪਦਾਰਥਾਂ ਦੇ ਉੱਪਰ ਕੋਈ ਨਕੇਲ ਪਾਉਣ ਲਈ ਕੀ ਕੀਤਾ ਜਾ ਰਿਹਾ ਹੋਰ?
ਸਾਡੇ ਵੱਲੋਂ ਅੱਜ ਬਾਲੀਆ ਮੰਝਪੁਰ ਪਿੰਡ ਵਾ ਸਾਡੇ ਥਾਣੇ ਜੰਡਿਆਲੇ ਦਾ, ਇਹਦੇ ਤੇ ਅਸੀਂ ਪੂਰੀ ਫੋਰਸ ਦੇ ਨਾਲ ਅਸੀਂ ਅੱਜ ਰੇਡ ਕੀਤੇ ਆ। ਸਾਰੇ 14-15 ਘਰਾਂ ਦਾ ਅਸੀਂ ਸ਼ਨਾਖਤ ਕੀਤੇ ਸੀ, ਉਹਨਾਂ ਦੇ ਅਸੀਂ ਸਰਚ ਕੀਤੀ ਆ। ਫਿਲਹਾਲ ਅਜੇ ਤਾਂ ਸਾਨੂੰ ਕੋਈ ਚੀਜ਼ ਰਿਕਵਰ ਨਹੀਂ ਹੋਈ, ਲੇਕਿਨ ਹੁਣ ਪਿੰਡ ਦੇ ਸਰਪੰਚ ਸਾਹਿਬ ਬੁਲਾਏ ਆ, ਇਹ ਨਾਲ ਹੀ ਮੇਰੇ ਖੜ੍ਹੇ ਆ। ਇਹਨਾਂ ਨੂੰ ਵੀ ਇਹੀ ਕਿਹਾ ਆ ਵੀ ਤੁਸੀਂ ਪਿੰਡ ਵਾਲਿਆਂ ਨੂੰ, ਇਹਨਾਂ ਦੇ ਮਾਂ ਪਿਓ ਨੂੰ, ਹੁਣ ਕੁਝ ਬੰਦੇ ਤਾਂ ਘਰਾਂ ਚੋਂ ਪਹਿਲਾਂ ਹੀ ਗਾਇਬ ਆ, ਉਹਨਾਂ ਦੇ ਲੌਕ ਲੱਗੇ ਆ ਘਰਾਂ ਨੂੰ, ਤੇ ਲੇਕਿਨ ਇਹ ਪਤਾ ਲੱਗਿਆ ਜੋ ਪਿੰਡ ਦੇ ਵਿੱਚੋਂ ਵੀ ਇਹ ਬੰਦਾ ਧੰਦਾ ਇਹ ਡਰੱਗਸ ਦਾ ਕਰਦੇ ਆ। ਅਸੀਂ ਰਿਕੁਐਸਟ ਸਰਪੰਚ ਸਾਹਿਬ ਨੂੰ ਵੀ ਕੀਤੀ ਆ ਵੀ ਇੱਕ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਹਦਾਇਤ ਕਰ ਦਿਓ ਵੀ ਕੋਈ ਬੰਦਾ, ਜਿਹੜਾ ਬੰਦਾ ਸਾਡੇ ਹੱਥ ਆ ਗਿਆ, ਉਹ ਛੁੱਟੇਗਾ ਨਹੀਂ। ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਕੈਸੋ ਆਪਰੇਸ਼ਨ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਤਹਿਤ ਹੀ ਅਸੀਂ ਇਹ ਸਾਰਾ ਕੰਮ ਚੱਲ ਰਿਹਾ। ਹੁਣ ਮੇਰੇ ਆਪਣੇ ਤਰਸਿੱਕੇ ਥਾਣੇ ਦੇ ਵਿੱਚ, ਮਹਿਤੇ ਥਾਣੇ ਤੇ ਚਾਟੀਵਿੰਡ ਥਾਣੇ ਦੇ ਵਿੱਚ ਵੀ ਐਸਐਚਓ ਆਪੋ ਆਪਣੀਆਂ ਟੀਮਾਂ ਦੇ ਨਾਲ ਕੈਸੋ ਆਪਰੇਸ਼ਨ ਕਰ ਰਹੇ ਆ।
ਲਗਾਤਾਰ ਕੈਸ਼ੋ ਆਪਰੇਸ਼ਨ ਚੱਲ ਰਿਹਾ, ਤਾਂ ਕੋਈ ਸਫਲਤਾ ਹਾਸਲ, ਕਿਸੇ ਪਿੰਡ ਦੇ ਚੋਂ ਸਫਲਤਾ ਹਾਸਲ ਵੀ ਹੋਈ ਹੈ?
ਹਾਂਜੀ, ਕੱਲ੍ਹ ਹੁਣ ਜਿੱਦਾਂ ਅਸੀਂ ਦੋ ਪਰਚੇ ਦਿੱਤੇ ਆ, 30 ਗ੍ਰਾਮ ਤੇ 35 ਗ੍ਰਾਮ ਦੋ ਬੰਦਿਆਂ ਤੋਂ ਮਿਲੀ ਆ, ਉਹ ਸਾਡੇ ਪਰਚੇ ਰਜਿਸਟਰਡ ਹੋ ਗਏ। ਉਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਵੀ ਅਸੀਂ ਖੰਗਾਲ ਰਹੇ ਹਾਂ, ਉਹਨਾਂ ਨੂੰ ਵੀ ਅਸੀਂ ਫੜ ਕੇ ਜਲਦੀ ਤੋਂ ਜਲਦੀ ਅੰਦਰ ਦਿਆਂਗੇ। ਇਹ ਤਾਂ ਬੰਦੇ ਅਸੀਂ ਫੜ ਹੀ ਲਏ ਆ। ਹੁਣ ਵੀ ਸਾਡੇ ਉਧਰ ਚਾਟੀਵਿੰਡ ਏਰੀਆ ਦੇ ਵਿੱਚ ਵੀ ਚੱਲ ਰਿਹਾ, ਉੱਥੇ ਵੀ ਮੈਨੂੰ ਹੁਣੇ ਹੀ ਅੱਜ ਫੋਨ ਆਇਆ ਵੀ ਰਿਕਵਰੀ ਹੋਈ ਆ, ਉਹ ਅਸੀਂ ਤੁਹਾਨੂੰ ਹੁਣ ਸ਼ਾਮ ਤੱਕ ਕਲੀਅਰ ਕਰਾਂਗੇ, ਉਹ ਪ੍ਰੋਸੈਸ ਦੇ ਵਿੱਚ ਹੀ ਆ।
ਮਾਨਯੋਗ ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਨਸ਼ਾ ਤਸਕਰ ਆ, ਜਿੰਨੀ ਉਸ ਦੀ ਪ੍ਰਾਪਰਟੀ ਆ, ਉਸ ਨੂੰ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਅਟੈਚ ਕੀਤਾ ਜਾਵੇਗਾ।
ਬਿਲਕੁਲ, ਬਿਲਕੁਲ ਜੀ, ਉਹ ਸਾਡਾ 68F ਦੇ ਤਹਿਤ ਸਾਡਾ ਉਹ ਵੀ ਪ੍ਰੋਸੀਜਰ ਅਸੀਂ ਅਡਾਪਟ ਕੀਤਾ ਆ, ਜਿਹੜਾ ਚੱਲ ਰਿਹਾ ਸਾਡਾ। ਉਹਦੇ ਮੁਤੱਲਕ ਜਿਹੜੇ ਬੰਦੇ ਨੇ ਵੀ ਜੋ ਪ੍ਰਾਪਰਟੀ ਡਰੱਗਸ ਤੋਂ ਬਣਾਈ ਹੋਊਗੀ, ਉਹ ਸਾਰੀ ਦੀ ਸਾਰੀ ਸੀਜ਼ ਕਰਾਂਗੇ।
ਠੀਕ, thank you sir.